lok sabha ਚੋਣਾਂ ਦੋ ਹਜ਼ਾਰ ਚੌਵੀ ਲਈ ਪੰਜਾਬ 'ਚ ਵੋਟਾਂ ਇੱਕ ਜੂਨ ਨੂੰ ਹੋਣਗੀਆਂ ਤੇ ਇਸ ਵਾਰ lok sabha ਚੋਣਾਂ 'ਚ ਪੰਜਾਬ ਦੇ ਕਈ ਅਜਿਹੇ ਉਮੀਦਵਾਰ ਚੋਣ ਮੈਦਾਨ 'ਚ ਆਏ ਨੇ ਜਿਹੜੇ ਉਮੀਦਵਾਰ ਕਰੋੜਾਂ ਰੁਪਏ ਦੇ ਮਾਲਕ ਨੇ ਤੇ ਉਹਨਾਂ 'ਚੋਂ ਇੱਕ ਨੇ preneet kaur। Preneet Kaur Patiala ਤੋਂ ਭਾਜਪਾ ਦੇ ਉਮੀਦਵਾਰ ਨੇ, ਜਿਨ੍ਹਾਂ ਆਪਣੇ ਚੋਣ ਹਲਫਨਾਮੇ 'ਚ ਦੱਸਿਆ ਕਿ ਉਹਨਾਂ ਦੇ ਕੋਲ ਨਕਦੀ ਸਿਰਫ ਤੇ ਸਿਰਫ ਸਾਢੇ ਚਾਰ ਲੱਖ ਰੁਪਏ ਦੀ ਹੈ। preneet kaur ਦੇ ਕਈ ਬੈਂਕ ਖਾਤੇ ਨੇ। ਸਟੇਟ ਬੈਂਕ ਆਫ ਇੰਡੀਆ ਜਿਸ ਦੇ ਵਿੱਚ ਚੌਂਤੀ ਲੱਖ ਚੁਤਾਲੀ ਹਜ਼ਾਰ ਇੱਕ ਸੌ ਅਠਾਸੀ ਰੁਪਏ ਨੇ ਤੇ ਇੱਕ ਹੋਰ account State Bank of India ਦਾ ਹੀ ਹੈ ਜਿਸ ਦੇ ਵਿੱਚ ਉੱਨੀ ਲੱਖ ਚੌਂਤੀ ਹਜ਼ਾਰ ਤਿੰਨ ਸੌ ਸਤਵੰਜਾ ਰੁਪਏ ਨੇ। ਪੰਜਾਬ ਐਂਡ ਸਿੰਧ ਬੈਂਕ ਜਿਸ ਦੇ ਵਿੱਚ ਚੁਹੱਤਰ ਹਜ਼ਾਰ ਅੱਠ ਸੌ ਛੱਤੀ ਰੁਪਏ ਨੇ। State Bank of India Parliament House ਜਿਸ ਦੇ ਵਿੱਚ ਸਤਾਹਠ ਲੱਖ ਛਪੰਜਾ ਹਜ਼ਾਰ ਇੱਕ ਸੌ ਬਾਰਾਂ ਰੁਪਏ ਨੇ। ਇੰਡੀਅਨ ਓਵਰਸੀਜ਼ ਬੈਂਕ ਦੇ ਵਿੱਚ ਤੇਤੀ ਹਜ਼ਾਰ ਚਾਰ ਸੌ ਚੌਵੀ ਰੁਪਏ ਨੇ ਤੇ ਦੋ ਐਫ ਡੀ I Preneet Kaur ਦੇ ਵੱਲੋਂ ਕਰਵਾਈਆਂ ਗਈਆਂ ਨੇ ਜਿਨ੍ਹਾਂ ਦੇ ਵਿੱਚ ਦਸ ਲੱਖ ਤਰਵੰਜਾ ਹਜ਼ਾਰ ਦੋ ਸੌ ਇਕਾਨਵੇਂ ਤੇ ਇੱਕ ਦੇ ਵਿੱਚ ਤੇਰਾਂ ਲੱਖ ਇਕਹੱਤਰ ਹਜ਼ਾਰ ਸੱਤ ਸੌ ਅੱਠ ਰੁਪਏ ਨੇ। ਇਹ ਤਾਂ ਸੀ ਕਿ ਆਖਿਰ preneet kaur ਦੇ ਕੋਲ ਕਿੰਨੇ ਪੈਸੇ ਨੇ। ਫਿਰ ਉਸ ਤੋਂ ਬਾਅਦ preneet kaur ਹੁਣਾਂ ਦੇ ਕੋਲ ਤਿੰਨ ਗੱਡੀਆਂ ਨੇ, ਦੋ ਗੱਡੀਆਂ ਇਨੋਵਾ, ਇੱਕ ਗੱਡੀ ਦੋ ਹਜ਼ਾਰ ਨੌ ਮਾਡਲ ਤੇ ਦੂਜੀ ਗੱਡੀ ਦੋ ਹਜ਼ਾਰ ਤੇਈ ਮਾਡਲ ਤੇ ਇੱਕ ਸਕਾਰਪੀਓ ਦੋ ਹਜ਼ਾਰ ਤੇਈ ਮਾਡਲ ਦੀ ਹੈ। ਚੋਣ ਹਲਫਨਾਮੇ ਮੁਤਾਬਕ ਪੈਂਤੀ ਕਰੋੜ ਰੁਪਏ ਦੀ ਕੀਮਤ ਦੇ ਐਚ ਯੂ ਐਫ 'ਚ patiala ਦੇ ਮੋਤੀ ਬਾਗ ਅਤੇ ਸਟਾਫ ਹਾਊਸਾਂ ਦਾ ਜ਼ਿਕਰ ਕੀਤਾ ਗਿਆ ਹੈ। ਚੋਣ ਹਲਫਨਾਮੇ ਮੁਤਾਬਕ ਪੈਂਤੀ ਕਰੋੜ ਰੁਪਏ ਦੀ ਕੀਮਤ ਦੇ ਐਚ ਯੂ ਐਫ 'ਚ patiala ਦੇ ਮੋਤੀ ਬਾਗ ਅਤੇ ਸਟਾਫ ਹਾਊਸਾਂ ਦਾ ਜ਼ਿਕਰ ਕੀਤਾ ਗਿਆ ਹੈ। ਦਿਲਚਸਪ ਗੱਲ ਇਹ ਹੈ ਕਿ ਕੁੱਲ ਪਚਵੰਜਾ ਪੁਆਇੰਟ ਤਿਰਾਸੀ ਕਰੋੜ ਰੁਪਏ ਦੀ ਜਾਇਦਾਦ ਦੇ ਵਿੱਚੋਂ ਸੰਤਾਲੀ ਪੁਆਇੰਟ ਪਝੱਤਰ ਕਰੋੜ ਰੁਪਏ ਐਚ ਯੂ ਐਫ ਖਾਤੇ ਵਿੱਚ ਹਨ। preneet kaur ਹੁਣਾਂ ਦੇ ਕੋਲ ਸੋਨੇ ਅਤੇ ਹੀਰੇ ਦੇ ਕਈ ਗਹਿਣੇ ਨੇ ਜਿਨ੍ਹਾਂ ਦੀ ਕੀਮਤ ਚਾਲੀ ਕਰੋੜ ਉਨਾਸੀ ਹਜ਼ਾਰ ਛੇ ਸੌ ਛਿਆਲੀ ਰੁਪਏ ਹੈ। ਇਹ ਤਾਂ ਸੀ ਕਿ ਸਾਲ ਦੋ ਹਜ਼ਾਰ ਚੌਵੀ ਦੇ ਹਲਫਨਾਮੇ 'ਚ preneet kaur ਹੁਣਾਂ ਨੇ ਕੀ ਕੁਝ ਲਿਖਾਇਆ ਹੈ। ਫਿਰ ਉਸ ਤੋਂ ਬਾਅਦ ਜੇ ਗੱਲ ਦੋ ਹਜ਼ਾਰ ਉੱਨੀ ਦੀ ਕਰੀਏ ਤਾਂ ਉਹਨਾਂ ਚੋਣਾਂ ਵੇਲੇ preneet kaur ਹੁਣਾਂ ਨੇ ਦੱਸਿਆ ਸੀ ਕਿ ਉਹਨਾਂ ਦੇ ਕੋਲ ਤਿੰਨ ਕਰੋੜ ਸੈਂਤੀ ਲੱਖ ਤੇਈ ਹਜ਼ਾਰ ਦੀ ਚੱਲ ਜਾਇਦਾਦ ਹੈ ਤੇ ਉਸੇ ਦੇ ਨਾਲ ਅਚਲ ਪ੍ਰਾਪਰਟੀ ਦੀ ਗੱਲ ਕਰੀਏ ਤਾਂ ਇੱਕ ਕਰੋੜ ਛਿਹੱਤਰ ਲੱਖ ਸੱਠ ਹਜ਼ਾਰ ਰੁਪਏ ਦੀ ਹੈ। ਸਾਲ ਦੋ ਹਜ਼ਾਰ ਚੌਦਾਂ ਦੇ ਵਿੱਚ ਚੱਲ ਪ੍ਰਾਪਰਟੀ ਦੋ ਕਰੋੜ ਤੇਰਾਂ ਲੱਖ ਤਿਰਾਸੀ ਹਜ਼ਾਰ ਛੇ ਸੌ ਇਕਤਾਲੀ ਰੁਪਏ ਦੀ ਸੀ ਤੇ ਅਚਲ ਪ੍ਰਾਪਰਟੀ ਇੱਕ ਕਰੋੜ ਛਿਆਹਠ ਲੱਖ ਸੱਠ ਹਜ਼ਾਰ ਰੁਪਏ ਦੀ ਸੀ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕਰੋੜ ਸੋਲਾਂ ਲੱਖ ਪੰਜਾਸੀ ਹਜ਼ਾਰ ਰੁਪਏ ਦੀ ਸੀ ਤੇ ਅਚਲ ਪ੍ਰਾਪਰਟੀ ਬਾਨਵੇਂ ਲੱਖ ਪੰਜਾਹ ਹਜ਼ਾਰ ਰੁਪਏ ਦੀ ਸੀ। ਸਾਲ ਦੋ ਹਜ਼ਾਰ ਚਾਰ ਦੇ ਵਿੱਚ ਪੈਂਹਠ ਲੱਖ ਸਤਾਨਵੇਂ ਹਜ਼ਾਰ ਨੌ ਸੌ ਬੱਤੀ ਰੁਪਏ ਸੀ ਤੇ ਅਚਲ ਪ੍ਰਾਪਰਟੀ ਇੱਕ ਕਰੋੜ ਰੁਪਏ ਦੀ ਸੀ। ਤੇ ਜੇ ਗੱਲ ਇਹਨਾਂ ਦੇ ਸਿਸਵਾਂ ਫਾਰਮ ਹਾਊਸ ਦੀ ਕਰੀਏ ਤਾਂ ਸਿਸਵਾਂ ਫਾਰਮ ਹਾਊਸ ਦੀ ਕੀਮਤ ਬਾਰਾਂ ਕਰੋੜ ਪੰਜਾਹ ਹਜ਼ਾਰ ਰੁਪਏ ਦੀ ਹੈ। ਮੋਤੀ ਮਹਿਲ, ਜਿਸ ਮੋਤੀ ਮਹਿਲ 'ਚ ਇਹ ਰਹਿ ਰਹੇ ਨੇ, ਉਸ ਦੀ ਕੀਮਤ ਪੈਂਤੀ ਕਰੋੜ ਰੁਪਏ ਦੀ ਹੈ। ਸੋ ਕੁੱਲ ਮਿਲਾ ਕੇ ਜੇ ਗੱਲ ਕੀਤੀ ਜਾਵੇ ਤਾਂ ਸਾਲ ਦੋ ਹਜ਼ਾਰ ਚਾਰ ਤੋਂ ਲੈ ਕੇ ਸਾਲ ਦੋ ਹਜ਼ਾਰ ਚੌਵੀ ਤੱਕ preneet kaur ਹੁਣਾਂ ਦੀ ਅਚਲ ਪ੍ਰਾਪਰਟੀ ਦੇ ਵਿੱਚ ਜ਼ਰੂਰ ਵਾਧਾ ਹੋਇਆ ਹੈ, ਪਰ ਚੱਲ ਪ੍ਰਾਪਰਟੀ ਕਿਤੇ ਨਾ ਕਿਤੇ ਘਟਦੀ ਵਿਖਾਈ ਦਿੱਤੀ ਹੈ।